ਲੋਕਾਂ ਦੀ ਮਦਦ ਦੇ ਵਿੱਚ ਵੀ ਕਲਾਕਾਰ ਕੋਈ ਕਮੀ ਨਹੀਂ ਛੱਡ ਰਹੇ ਨੇ ਲਗਾਤਾਰ ਤੁਸੀਂ ਵੇਖੋਗੇ ਕਿ ਵੱਡੇ ਵੱਡੇ ਕਲਾਕਾਰ ਜਾਂ ਆਪਣੀ ਟੀਮਸ ਨੂੰ ਭੇਜ ਰਹੇ ਨੇ ਜਾਂ ਖੁਦ ਪਹੁੰਚ ਰਹੇ ਨੇ ਤੇ ਇਸ ਦੇ ਵਿੱਚ ਹੀ ਹੁਣ ਯੋਗਦਾਨ ਪਾਉਣ ਲਈ ਪਹੁੰਚੇ ਨੇ ਜਾਰਡਨ ਸੰਦੂ ਵੀ ਪੰਜਾਬ ਦੇ ਹੜ੍ਹਾਂ ਦੇ ਵਿੱਚ ਲੋਕਾਂ ਨੂੰ ਮਦਦ ਦੀ ਲੋੜ ਹੈ ਤੇ ਇਸ ਮਦਦ ਦੇ ਵਿੱਚ ਜਿੰਨਾ ਯੋਗਦਾਨ ਪਾਇਆ ਜਾਵੇ ਉਹਨਾਂ ਦਾ ਕਾਠ ਹੋਏਗਾ ਐਸੇ ਉਤੇ ਜਾਰਡਨ ਸੰਦੂ ਨੇ ਇੱਕ ਵੀਡੀਓ ਵੀ ਜਾਰੀ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥ ਸ੍ਰੀ ਅਕਾਲ ਦੀ ਸਾਰਿਆਂ ਨੂੰ ਸੋ ਅੱਜ ਪਹੁੰਚਿਆ ਜੀ ਅਜਨਾਲੇ ਪੰਜਾਬ ਦੇ ਜਿਹੜੇ ਮੌਜੂਦਾ ਹਾਲਾਤ ਨੇ ਹੜਾ ਆਏ ਨੇ ਪਾਣੀ ਆਏ ਨੇ ਤੇ ਇਹ ਵੀਡੀਓ ਰਾਹੀਂ ਸਾਰਿਆਂ ਨੂੰ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਇਹ ਹੀ ਗੁਜ਼ਾਰਿਸ਼ ਕਰਨਾ ਚਾਹੁੰਦੇ ਆ ਦੀ ਇਹ ਹੀ ਬੇਨਤੀ ਕਰਨਾ ਚਾਹੁੰਦੇ ਆ ਕਿ ਆਪਣੀ ਨੇਕ ਕਮਾਈ ਚੋਂ ਤੁਹਾਡੀ ਜਿੰਨੀ ਵੀ ਜੇਬ ਲਾਓ ਕਰਦੀ ਆ ਤੁਹਾਡੀ ਜਿੰਨੀ ਵੀ ਸਮਰਥਾ ਆ ਆਪਣੀ ਕਮਾਈ ਚੋਂ ਹਿੱਸਾ ਕੱਢ ਕੇ ਆਪਾਂ ਸਾਰੇ ਸੇਵਾ ਕਰੀਏ ਅਸੀਂ ਸਾਡੀ ਸਾਰੀ ਟੀਮ ਲੱਗੇ ਹੋਏ ਆ ਜੀ ਜਿੰਨੀ ਵਾਹਿਗੁਰੂ ਨੇ ਸਾਨੂੰ ਸਮਰਥਾ ਬਖਸ਼ੀ ਆ ਈਵਨ ਕੇ ਪਾਣੀ ਲਥਨ ਤੋਂ ਬਾਅਦ ਵੀ ਸਾਡੇ ਕੋਲ ਜਿੰਨੀ ਸੇਵਾ ਹੋਊਗੀ ਅਸੀਂ ਲੱਗੇ ਆਂ ਵਾਹਿਗੁਰੂ ਮਿਹਰ ਕਰੇ ਪੰਜਾਬ ਤੇ ਪਹਿਲਾਂ ਵੀ ਕਾਫੀ ਮਾੜੇ ਸਮੇ ਆਏ ਤੇ ਆਪਾਂ ਸਾਰਿਆਂ ਨੇ ਚੜ੍ਹਦੀ ਕਲਾ ਚ ਰਹਿ ਕੇ ਉਹਦਾ ਸਾਹਮਣਾ ਕੀਤਾ ਸੋ ਉਹ ਸਾਰੇ ਭੈਣ ਭਰਾਵਾਂ ਨੂੰ ਇਹੀ ਗੁਜ਼ਾਰਿਸ਼ ਕਰਦੇ ਆਂ ਕਿ ਜਿੰਨਾ ਵੀ ਹੋ ਸਕੇ ਜਿੰਨੀ ਵੀ ਤੁਹਾਡੀ ਜੇਬ ਲਾਓ ਕਰਦੀ ਆ ਸਾਰੇ ਰਲ ਮਿਲ ਕੇ ਆਪਣੇ ਭੈਣ ਭਰਾਵਾਂ ਦੇ ਨਾਲ ਖਲੋਈਏ ਆਪਣੇ ਪੰਜਾਬ ਦੇ ਨਾਲ ਖਲੋਈਏ ਕਿਉਂਕਿ ਨੁਕਸਾਨ ਬਹੁਤ ਹੋਇਆ ਘਰਾਂ ਦਾ ਨੁਕਸਾਨ ਮਾਲ ਡੰਕਰ ਦਾ ਨੁਕਸਾਨ ਫਲ ਦਾ ਨੁਕਸਾਨ ਹੋਇਆ ਅੱਜ ਇਹ ਸਮਾਂ ਆ ਆਪਣਿਆਂ ਦੇ ਨਾਲ ਖਲੋਣ ਦਾ ਆਪਣਿਆਂ ਦੀ ਹਿੰਮਤ ਬਣਨ ਦਾ ਸੋ ਵਾਹਿਗੁਰੂ ਪੰਜਾਬ ਨੂੰ ਜੋ ਚੜ੍ਹਦੀ ਕਲਾ ਚ ਰੱਖੇ ਇੰਨੀ ਬੇਨਤੀ ਪ੍ਰਵਾਨ ਕਰਿਓ ਜੀ ਵੱਧ ਘਟ ਕੇ ਹਮਾਫ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਲੋਕਾਂ ਦੀ ਮਦਦ ਦੇ ਵਿੱਚ ਵੀ ਕਲਾਕਾਰ ਕੋਈ ਕਮੀ ਨਹੀਂ ਛੱਡ ਰਹੇ ਨੇ ਲਗਾਤਾਰ ਤੁਸੀਂ ਵੇਖੋਗੇ ਕਿ ਵੱਡੇ ਵੱਡੇ ਕਲਾਕਾਰ ਜਾਂ ਆਪਣੀ ਟੀਮਸ ਨੂੰ ਭੇਜ ਰਹੇ ਨੇ ਜਾਂ ਖੁਦ ਪਹੁੰਚ ਰਹੇ ਨੇ ਤੇ ਇਸ ਦੇ ਵਿੱਚ ਹੀ ਹੁਣ ਯੋਗਦਾਨ ਪਾਉਣ ਲਈ ਪਹੁੰਚੇ ਨੇ ਜਾਰਡਨ ਸੰਦੂ ਵੀ ਪੰਜਾਬ ਦੇ ਹੜ੍ਹਾਂ ਦੇ ਵਿੱਚ ਲੋਕਾਂ ਨੂੰ ਮਦਦ ਦੀ ਲੋੜ ਹੈ ਤੇ ਇਸ ਮਦਦ ਦੇ ਵਿੱਚ ਜਿੰਨਾ ਯੋਗਦਾਨ ਪਾਇਆ ਜਾਵੇ ਉਹਨਾਂ ਘਟ ਹੋਏਗਾ ਐਸੇ ਉਤੇ ਜਾਰਡਨ ਸੰਦੂ ਨੇ ਇੱਕ ਵੀਡੀਓ ਵੀ ਜਾਰੀ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਦੀ ਸਾਰਿਆਂ ਨੂੰ ਸੋ ਅੱਜ ਪਹੁੰਚਿਆ ਜੀ ਅਜਨਾਲੇ ਪੰਜਾਬ ਦੇ ਜਿਹੜੇ ਮੌਜੂਦਾ ਹਾਲਾਤ ਨੇ ਹੜਾ ਆਏ ਨੇ ਪਾਣੀ ਆਏ ਨੇ ਤੇ ਇਹ ਵੀਡੀਓ ਰਾਹੀਂ ਸਾਰਿਆਂ ਨੂੰ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਇਹ ਹੀ ਗੁਜ਼ਾਰਿਸ਼ ਕਰਨਾ ਚਾਹੁੰਦੇ ਆ ਦੀ ਇਹ ਹੀ ਬੇਨਤੀ ਕਰਨਾ ਚਾਹੁੰਦੇ ਆ ਕਿ ਆਪਣੀ ਨੇਕ ਕਮਾਈ ਚੋਂ ਤੁਹਾਡੀ ਜਿੰਨੀ ਵੀ ਜੇਬ ਲਾਓ ਕਰਦੀ ਆ ਤੁਹਾਡੀ ਜਿੰਨੀ ਵੀ ਸਮਰਥਾ ਆ ਆਪਣੀ ਕਮਾਈ ਚੋਂ ਹਿੱਸਾ ਕੱਢ ਕੇ ਆਪਾਂ ਸਾਰੇ ਸੇਵਾ ਕਰੀਏ ਅਸੀਂ ਸਾਡੀ ਸਾਰੀ ਟੀਮ ਲੱਗੇ ਹੋਏ ਆ ਜੀ ਜਿੰਨੀ ਵਾਹਿਗੁਰੂ ਨੇ ਸਾਨੂੰ ਸਮਰਥਾ ਬਖਸ਼ੀ ਆ ਈਵਨ ਕੇ ਪਾਣੀ ਲਥਨ ਤੋਂ ਬਾਅਦ ਵੀ ਸਾਡੇ ਕੋਲ ਜਿੰਨੀ ਸੇਵਾ ਹੋਊਗੀ ਅਸੀਂ ਲੱਗੇ ਆਂ ਵਾਹਿਗੁਰੂ ਮਿਹਰ ਕਰੇ ਪੰਜਾਬ ਤੇ ਪਹਿਲਾਂ ਵੀ ਕਾਫੀ ਮਾੜੇ ਸਮੇ ਆਏ ਤੇ ਆਪਾਂ ਸਾਰਿਆਂ ਨੇ ਚੜ੍ਹਦੀ ਕਲਾ ਚ ਰਹਿ ਕੇ ਉਹਦਾ ਸਾਹਮਣਾ ਕੀਤਾ ਸੋ ਉਹ ਸਾਰੇ ਭੈਣ ਭਰਾਵਾਂ ਨੂੰ ਇਹੀ ਗੁਜ਼ਾਰਿਸ਼ ਕਰਦੇ ਆਂ ਕਿ ਜਿੰਨਾ ਵੀ ਹੋ ਸਕੇ ਜਿੰਨੀ ਵੀ ਤੁਹਾਡੀ ਜੇਬ ਲਾਓ ਕਰਦੀ ਆ ਸਾਰੇ ਰਲ ਮਿਲ ਕੇ ਆਪਣੇ ਭੈਣ ਭਰਾਵਾਂ ਦੇ ਨਾਲ ਖਲੋਈਏ ਆਪਣੇ ਪੰਜਾਬ ਦੇ ਨਾਲ ਖਲੋਈਏ ਕਿਉਂਕਿ ਨੁਕਸਾਨ ਬਹੁਤ ਹੋਇਆ ਘਰਾਂ ਦਾ ਨੁਕਸਾਨ ਮਾਲ ਡੰਕਰ ਦਾ ਨੁਕਸਾਨ ਫਲ ਦਾ ਨੁਕਸਾਨ ਹੋਇਆ ਅੱਜ ਇਹ ਸਮਾਂ ਆ ਆਪਣੇ ਆਦੇ ਨਾਲ ਖਲੋਣ ਦਾ ਆਪਣੇ ਆਦੀ ਹਿੰਮਤ ਬਣਨ ਦਾ ਸੋ ਵਾਹਿਗੁਰੂ ਪੰਜਾਬ ਨੂੰ ਜੋ ਚੜ੍ਹਦੀ ਕਲਾ ਚ ਰੱਖੇ ਇੰਨੀ ਇੱਕ ਬੇਨਤੀ ਪ੍ਰਵਾਨ ਕਰਿਓ ਜੀ ਵੱਧ ਘਟ ਕੇ ਹਮਾਫ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ